ਚੱਲ ਰਿਹਾ ਬਈ ਕੰਮ ਫਿਟਿੰਗ, ਤੇ ਇਹਦਾ ਵੀ ਇਹ ਲਾਈਟਾਂ ਦਾ ਹੋ ਗਿਆ ਬਈ, ਇਹਨਾਂ ਦਾ ਹੋ ਗਿਆ। ਤੇ ਆਪਾਂ ਤਾਰ ਬਾਈ ਮੋਟੀ ਮਿਲ ਗਈ ਆਪਾਂ ਨੂੰ। ਜੀ ਬਾਈ, ਚੈੱਕ ਕਰੋ ਟਰੈਕਟਰ ਦੀ ਫਾਈਨਲ ਲੁੱਕ ਕਰਦੇ ਬਈ ਆਨ। ਦੇਖੋ ਬਾਈ, ਲੱਗ ਰਹੀਆਂ ਘੈਂਟ ਪੂਰੀਆਂ। ਬਾਕੀ ਬਾਈ ਵੀਡੀਓ ਦੇ ਵਿੱਚ ਨਹੀਂ ਵਧੀਆ ਲੱਗਦੀਆਂ ਇੰਨੀਆਂ, ਜਿੰਨੀਆਂ ਕਿ ਰੀਅਲ 'ਚ ਵਧੀਆ ਲੱਗਣਗੀਆਂ ਆਹ ਦੇਖਣ 'ਚ। ਹਾਂਜੀ, ਆਪਾਂ ਹੁਣ ਪਹੁੰਚ ਗਏ ਮੋਹਾਲੀ ਦਾ 82 ਸੈਕਟਰ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ ਤੇ। ਪਹਿਲਾਂ ਤਾਂ ਬਾਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਮੇਰੇ ਵੀਰੋ। ਜਿਵੇਂ ਕਿ ਬਾਈ ਤੁਹਾਨੂੰ ਪਤਾ ਹੀ ਹੈ ਬਾਈ, ਹੁਣ ਵਢਾਈ ਦਾ ਸੀਜ਼ਨ ਚੱਲ ਗਿਆ ਤੇ ਬਾਕੀ ਬਾਈ ਹਜੇ ਮੰਡੀਆਂ 'ਚ ਰੇਟ ਰੂਟ ਫਾਈਨਲ ਨਹੀਂ ਹੋਇਆ, ਮੰਡੀਆਂ ਮਾ ਭਰਾਈ ਨਹੀਂ ਹੋ ਰਹੀ ਹੈਗੀ ਜੀਰੀ ਦੀ। ਬਾਕੀ ਬਾਈ ਆਪਣੀ ਜੀਰੀ ਪੱਕੀ ਖੜੀ ਆ, ਬਸ ਆਪਾਂ ਅੱਜ ਕੰਮ ਸਟਾਰਟ ਕਰਨਾ ਹੈ ਵਢਾਈ ਦਾ। ਦੇਖਦੇ ਆ ਜੇ ਮਸ਼ੀਨ ਆ ਗਈ ਦੁਪਹਿਰੇ ਤੱਕ ਬਾਈ। ਤੇ ਬਾਕੀ ਮੰਡੀਆਂ ਮਾ ਤਾਂ ਬਾਈ ਪੁੱਛਦੇ ਨਹੀਂ, ਜੇ ਨਹੀਂ ਪੁੱਛਿਆ ਤਾਂ ਬਾਈ ਚੰਡੀਗੜ੍ਹ ਦੇਖੂੰਗਾ, ਚੰਡੀਗੜ੍ਹ ਸਿੱਟ ਕੇ ਆਉਂਗਾ ਬਾਈ। ਪਹਿਲਾਂ ਦੇਖਦੇ ਆ, ਅੱਜ ਰਾਜਪੁਰੇ ਆੜ੍ਹਤੀ ਨੂੰ ਫੋਨ ਤਾਂ ਕਰਿਆ ਤਾਂ ਉਹ ਕਹਿੰਦਾ ਇੱਕ ਦੋ ਦਿਨ ਖੜ ਜਾਓ ਅਜੇ। ਉਹ ਆਪਾਂ ਨੇ ਅੱਜ ਜੇ ਹੋ ਸਕਿਆ ਬਾਈ, ਠੀਕ ਆ, ਪੱਕਾ ਤਾਂ ਮੈਂ ਤੁਹਾਨੂੰ ਕਹਿੰਦਾ ਨਹੀਂ ਹੈਗਾ ਵੀ ਅੱਜ ਆਪਾਂ ਨੇ ਸਟਾਰਟ ਕਰਨਾ ਕੰਮ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਜਾਣਾ, ਠੀਕ ਆ। ਵੀ ਅੱਜ ਦੇਖਦੇ ਆ ਬਾਈ, ਜੇ ਦੁਪਹਿਰ ਤੱਕ ਮਸ਼ੀਨ ਆ ਗਈ ਤਾਂ ਆਪਾਂ ਨੇ ਕੰਮ ਕਰ ਦੇਣਾ ਸਟਾਰਟ। ਇੱਕ ਟਰਾਲੀ ਭਰਾ ਲੂੰਗਾ ਬਾਈ ਅੱਜ ਇੱਕ, ਤੇ ਇੱਕ ਆਪਾਂ ਨੇ ਬਾਈ ਟਰਾਲੀ ਪਾ ਕੇ ਲਿਆਉਣੀ ਅੱਜ, ਉਹ ਪਾ ਕੇ ਲਿਆਉਣੀ ਆ ਮੋਹਾਲੀ ਤੇ। ਉਹ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ। ਹੁਣ ਮਾੜਾ ਜਿਹਾ ਆਪਾਂ ਮੋਹਾਲੀ ਕੰਮ ਚੱਲੇ ਆ ਤੇ ਉਸ ਤੋਂ ਬਾਅਦ ਬਈ ਟਰੈਕਟਰ ਲੈ ਕੇ ਆਪਾਂ ਟਰਾਲੀ ਪਾ ਕੇ ਲੈ ਕੇ ਆਉਂਗੇ। ਉੱਧਰ ਬਾਈ ਚੱਲ ਰਹੀ ਹੈ ਟਰਾਲੀ ਦੀ ਵਾਸ਼ਿੰਗ, ਕਾਫੀ ਟਾਈਮ ਤੋਂ ਖੜੀ ਹੈ ਤੀ। ਰਮਾਨ ਸਿੰਘ ਨੂੰ ਆਪਾਂ ਚੱਕਣ ਆ ਗਏ ਹੁਣ, ਰਮਾਨ ਸਿੰਘ ਨੇ ਆਪਣੇ ਨਾਲ ਜਾਣਾ ਬਾਈ। ਤੇ ਸਵਰਾਜ ਝੋਟਾ ਖੜਾ ਮੂਹਰੇ ਬਾਈ, ਨਵੇਂ ਵਾਲੇ ਸਵਰਾਜ ਦੀ ਵਾਸ਼ਿੰਗ ਹੋ ਰਹੀ ਆ। ਹਾਂਜੀ ਬਈ, ਰਾਤ ਨਾ ਨੇਰੀ ਨੇ ਸਾਰੀਆਂ ਗੱਡੀਆਂ ਦੇ ਉੱਪਰ ਵਿਹੜਾ ਆਪਣਾ ਧੋਇਆ ਸਵਾਰਿਆ ਵਾ, ਸਾਰਾ ਖਰਾਬ ਕਰਤਾ। ਦੇਖੋ ਬਈ ਪੱਤੇ ਪੱਤੇ ਤੇ ਗੱਡੀਆਂ ਪਰ ਵੀ ਦੇਖੋ ਬਈ ਡਸਟ ਕਿੰਨੀ, ਨੇਰੀ ਨੇ ਕੰਮ ਖਰਾਬ ਕਰਤਾ। ਹੁਣ ਚੱਲੇ ਆ ਬਈ ਆਪਾਂ ਸਵਰਾਜ ਝੋਟੇ ਨੂੰ ਲੈ ਕੇ ਟਰਾਲਾ ਪਾਉਣ। ਇੱਕ ਟਰਾਲਾ ਤਾਂ ਬਈ ਆਪਣੇ ਵਾਲਾ ਹੋ ਗਿਆ ਤੇ ਇੱਕ ਆਪਾਂ ਹੁਣ ਛਿੰਦੇ ਵੀਰ ਵਾਲਾ ਟਰਾਲਾ ਪਾਉਣ ਚੱਲੇ ਆ। ਸਵਰਾਜ ਨੂੰ ਕਰਦੇ ਆ ਬਈ ਸਟਾਰਟ। ਦੇਖੋ ਬਾਈ, ਝੋਟੇ ਪਰ ਤਾਂ ਮਾਰ ਦਿੱਤਾ ਬਾਈ ਕੱਪੜਾ ਆਪਾਂ ਨੇ, ਇਹ ਤਾਂ ਕਰ ਦਿੱਤਾ ਸਾਫ। ਮਹਾ ਚੱਲ ਅੱਜ ਜਾਣਾ ਬਾਈ, ਅੱਜ ਜੀਰੀ ਵੱਢਣੀ ਆ ਮਹਾ ਅੱਜ। ਬਾਕੀ ਇਹ ਪਰ ਵੀ ਬਾਈ ਕੱਪੜਾ ਮਾਰਿਆ ਵਾ ਤਾਂ ਕੱਲ, ਇਹ ਤਾਂ ਬਾਈ ਦੇਖੋ ਲਿਬੜਿਆ ਪਿਆ, ਇਹਨੂੰ ਵਿਚਾਰੇ ਨੂੰ ਲੈ ਕੇ ਨਹੀਂ ਜਾਣਾ ਆਪਾਂ ਨੇ, ਇਹ ਖੜੂਗਾ ਘਰਾਂ। ਤੇ ਇਹ ਝੋਟੇ ਨੂੰ ਲੈ ਕੇ ਚੱਲੇ ਆਪਾਂ ਹੁਣ ਟਰਾਲਾ ਪਾਉਣ। ਬਾਈ ਜਿਸ ਤਰ੍ਹਾਂ ਇਹ ਬੜਾ ਟਰੈਕਟਰ ਹੋ ਗਿਆ ਤੇ ਛੋਟਾ ਹੋ ਗਿਆ, ਇਹਨੂੰ ਬਾਈ ਸਵਾਦ ਆਉਂਦਾ ਚਲਾਉਣ 'ਚ। ਜਿਸ ਤਰ੍ਹਾਂ ਹੁਣ ਆਪਾਂ ਨੇ ਟਰਾਲੀ ਲੋਡ ਪਰ ਚਲਾਉਣਾ ਜਦ ਇਹਨੂੰ, ਉਹ ਲਹਿਦਾ ਹੀ ਮਜ਼ਾ ਆਉਣਾ ਇਹਨੂੰ ਚਲਾਉਣ 'ਚ, ਤੇ ਇਹਨੂੰ ਨਹੀਂ ਆਉਣਾ ਬਾਈ। ਇਹ ਤਾਂ ਬਈ ਕੋਈ ਪਰਵਾਹ ਹੀ ਨਹੀਂ ਹੈ ਕਿ ਤੁਹਾਨੂੰ ਪਤਾ ਜੀਰੀ ਦਾ ਵਜਨ ਬਾਈ ਘੱਟ ਹੁੰਦਾ ਤੇ ਕਣਕ ਦਾ ਵਜਨ ਜ਼ਿਆਦਾ ਹੁੰਦਾ। ਹੁਣ ਇਹਦੇ ਮਗਰ ਆਪਾਂ ਵਜਨ ਪਾਉਂਗਾ ਪੂਰਾ, ਤਾਂ ਆਪਾਂ ਨੂੰ ਪੂਰਾ ਐਨ ਦਿਲ ਨੂੰ ਐਂ ਲੱਗ ਰਿਹਾ ਵੀ ਸਵਰਾਜ ਝੋਟਾ ਟਰੈਕਟਰ ਆ। ਤੇ ਬਈ ਇਹਦੇ ਮਗਰ ਪਾਉਂਗਾ ਤਾਂ ਇਹਦਾ ਪਤਾ ਹੀ ਨਹੀਂ ਲੱਗਣਾ ਬਾਈ, ਇਹਨੂੰ ਤਾਂ ਐਂ ਆ ਵੀ 4x4 tractor ਆ, ਮੂਹਰੇ ਵਜਨ ਆ, ਊਂ ਟਰੈਕਟਰ ਵੀ ਹੈਵੀ ਆ, 35 ਤੋਂ 38 ਕੁਇੰਟਲ ਦਾ, 35 ਤੋਂ 38 ਕੁਇੰਟਲ ਦਾ ਟਰੈਕਟਰ ਆ। ਤੇ ਬਾਕੀ ਬਾਈ ਇਹ ਆਪਣਾ ਹੈਗਾ ਸਾਰਾ 24-25 ਕੁਇੰਟਲ ਦਾ ਹੋਊਗਾ ਜ਼ੋਰ ਲਾ ਕੇ, ਕਿਉਂ ਵਜਨ ਵੁਜਨ ਸਾਰਾ ਕਰਕੇ। ਤੇ ਬਈ ਇਹਨੇ ਦਾ ਪਰਵਾਹ ਮੰਨਣੀ ਨਹੀਂ ਹੈਗੀ, ਸਵਾਹ ਦੇ ਇਹਨੂੰ ਆ। ਹੁਣ ਆਪਾਂ ਪੀਣ ਲੱਗੇ ਬਾਈ ਕੋਕ, ਕੋਕ ਪੀ ਕੇ ਚੱਲਦੇ ਆ ਬਾਈ ਟਰਾਲਾ ਪਾਉਣ। ਟਰਾਲਾ ਆਪਾਂ ਨੇ ਲੈ ਕੇ ਆਉਣਾ ਬਾਈ ਚਿੱਲੇ ਤੇ, ਜਿਹੜਾ ਕਿ 82 ਸੈਕਟਰ ਕੋਲ ਹੋ ਗਿਆ ਮੋਹਾਲੀ। ਹਾਂਜੀ, ਆਪਾਂ ਹੁਣ ਪਹੁੰਚ ਗਏ ਮੋਹਾਲੀ ਦਾ 82 ਸੈਕਟਰ। ਅੱਜ ਬਾਈ ਸੰਡੇ ਕਰਕੇ ਬਹੁਤ ਜ਼ਿਆਦਾ ਆਫ ਆ। ਇੱਧਰ ਦੇਖੋ ਬੌਸ ਰਾਈਡ ਵੀ, ਇੱਥੇ ਸੁਪਰ ਬਾਈਕ ਆ, ਹਾਰਲੇ ਡੇਵਿਡਸਨ ਹੋ ਗਿਆ, ਬੜੇ ਤੋਂ ਬੜੇ, ਮਹਿੰਗਾ ਤੋਂ ਮਹਿੰਗਾ ਬਾਈਕ ਖੜਾ ਬਾਈ ਉਰੇ। ਆ ਦੇਖੋ ਤੁਸੀਂ, ਸਾਰੇ ਬ੍ਰਾਂਡਾਂ ਦੇ ਬਾਈਕ ਆ। ਬਾਕੀ ਸੰਡੇ ਕਰਕੇ ਬਈ ਅੱਜ ਖਾਲੀ ਖਾਲੀ ਜਿਹਾ ਰੋਡ ਲੱਗ ਰਿਹਾ, ਨਹੀਂ ਤਾਂ ਅੱਗੇ ਬਹੁਤ ਜ਼ਿਆਦਾ ਰਸ਼ ਹੁੰਦਾ ਉਰੇ। ਹੁਣ ਆਪਾਂ ਪਹੁੰਚ ਗਏ ਬਾਈ ਚਿੱਲੇ। ਦੇਖੋ ਬਾਈ, ਸੈਕਟਰਾਂ 'ਚ ਕੁਝ ਨਹੀਂ ਪਤਾ ਲੱਗ ਰਿਹਾ ਹੈਗਾ। ਚਿੱਲਾ ਦੇਖੋ, ਇੱਧਰ ਆ ਮੇਨ ਹਾਈਵੇ ਹੋ ਗਿਆ ਤੇ ਪਰਾਂ ਆਪਣਾ 82 ਸੈਕਟਰ ਹੋ ਗਿਆ। ਦੇਖੋ ਬਾਈ, ਪਿੰਡਾਂ ਦਾ ਵੀ ਪਤਾ ਨਹੀਂ ਲੱਗ ਰਿਹਾ ਹੈਗਾ, ਸਭ ਕੁਝ ਚੇਂਜ ਹੋ ਗਿਆ ਬਾਈ। ਹਾਂਜੀ, ਹੁਣ ਆਪਾਂ ਨਾ ਛਿੰਦੇ ਬਾਈ ਦੀ ਵੇਟ ਕਰ ਰਹੇ ਆ, ਉਹ ਟਰਾਲੀ ਪਾਊਗਾ ਬਾਈ, ਉਹਦੇ ਬਾੜੇ ਮੂਹਰੇ ਖੜੇ ਆ। ਇਹ ਖੜੀ ਆ ਬਾਈ ਛਿੰਦੇ ਬਾਈ ਦੀ ਸਫਾਰੀ। ਸਫਾਰੀ ਗੱਡੀ ਬਾਈ, ਧਾਕੜ ਗੱਡੀ ਆ ਪੂਰੀ। ਬਾਕੀ ਬਾਈ ਇੱਧਰ ਜਿਹੜੇ ਕਿ ਆਪਣੇ ਪਾਰਸਲ ਹੁੰਦੇ ਆ, ਉਹ ਦਫ਼ਤਰ ਆ ਪਾਰਸਲ ਵਾਲਾ ਚਿੱਲੇ ਦੇ ਵਿੱਚ। ਇੱਥੇ ਬਾਈ ਪਾਰਸਲ ਆਉਂਦੇ ਆ, ਜਿਹੜੇ ਕਿ ਬਾਹਰ ਤੇ ਕੋਰੀਅਰ ਹੋ ਕੇ ਆਉਂਦੇ ਆ ਬਾਈ ਸਾਰੇ। ਤੇ ਇੱਥੋਂ ਤੇ ਬਾਈ ਫਿਰ ਜਿਹੜੇ ਡਿਲੀਵਰੀ ਬੁਆਏ ਆ, ਉਹ ਪਾਰਸਲ ਚੱਕ ਕੇ ਫਿਰ ਡਿਲੀਵਰ ਕਰਦੇ ਆ ਬਾਈ। ਇਹਨਾਂ ਦਾ ਵੀ ਕਮਿਸ਼ਨ ਹੁੰਦਾ, ਕੋਈ 50 ਰੁਪਏ ਪਾਰਸਲ, ਕੋਈ 60 ਰੁਪਏ ਪਾਰਸਲ, ਇਸ ਤਰ੍ਹਾਂ ਦਾ ਸਿਸਟਮ ਹੁੰਦਾ ਬਾਈ ਸਾਰਿਆਂ ਦਾ। ਹਾਂਜੀ ਬਾਈ, ਛਿੰਦਾ ਬਾਈ ਪਹੁੰਚ ਗਿਆ। ਚਿੱਲੇ ਦੀਆਂ ਬੀਹੀਆਂ ਪਿੰਡ ਦੀਆਂ ਬਈ ਤਾਰਾਂ ਬਹੁਤ ਆ, ਆਪਣੀ ਛਤਰੀ ਦੇ ਨਾਲ ਟੱਚ ਟੱਚ ਹੋ ਕੇ ਜਾ ਰਹੀਆਂ ਬਾਈ। ਆ ਦੇਖੋ ਬਾਈ, ਐ ਨਾਲ ਨਾਲ ਲੱਗ ਕੇ ਜਾ ਰਹੀਆਂ। ਇਹ ਰਿਹਾ ਟਰਾਲਾ ਬਾਈ, ਜਿਹੜਾ ਕਿ ਸਵਰਾਜ ਮਗਰ ਪਾਉਣਾ ਆਪਾਂ ਨੇ। ਟਰਾਲੀ ਵੀਰੇ ਪੇਂਟ ਹੋਈ ਵੀ ਮਿਲਦੀ ਹੈ ਨਵੀਂ ਮਾਨੂੰ ਹਨਾ, ਜਿਹੜੇ ਸੀਜ਼ਨ ਮਾ ਆਉਂਦੇ ਆ। ਇਹਨੂੰ ਵੀ ਪੇਂਟ ਤਾਜ਼ੇ ਹੋਇਆ ਵਾ। ਡੰਡੇ ਡੁੰਡੇ ਦੇ।
ਉਹ ਪਾ ਉੱਥੇ ਤੇ ਅੱਗੇ।
ਅੱਛਾ, ਅੱਛਾ।
ਉਹ ਕਰੀ ਜੇ ਉਹ ਚਾਹੀਦੀ ਹੋਰ ਨਾ ਇੱਕ। ਹਾਂ। ਉੱਥੇ ਖੜੀ ਹੈਗੀ ਭਰਾ ਲਈ।
ਟਰਾਲੀ?
ਹਾਂ।
ਉਹ ਜਾਲੀ ਲੱਗੀ ਵੀ ਉਹਨੂੰ?
ਜਾਲੀ ਲੱਗੀ ਵੀ ਉਹਨੂੰ, ਹਾਂ।
ਅੱਛਾ, ਫਿਰ ਉਹੀ ਪਾ ਲੈਣੀ ਤੀ।
ਉਹ ਮੈਂ ਲੱਕੜੀਆਂ ਜਾਂ ਮਸ਼ੀਨ ਨਾਲ ਤਾਰਨੀ ਪੈਣੀ।
JCB ਨਾਲ?
ਹਾਂ।
ਅੱਛਾ, ਅੱਛਾ।
ਦੇਖ ਲਈ ਤਾਂ ਹੁਣ।
ਠੀਕ ਹੈ, ਠੀਕ ਹੈ। ਹਾਂਜੀ ਬਾਈ, ਹੁਣ ਸਵਰਾਜ ਦੀ ਲਾਈਟਾਂ ਨਾਲ ਕਾਰਵਾਈ ਪਾ ਹੋ ਰਹੀ ਹੈ ਬਾਈ। ਦੇਖੋ ਲਾਈਟ ਕਿੱਕਣ ਆ ਗਈ, ਸਾਰੇ ਬਾਈ ਨਟ ਨੁਟ ਤੇ ਖੁੱਲ ਕੇ ਗਿਰ ਗਏ ਅੰਦਰ। ਬਾਕੀ ਬਾਈ ਬੰਟੀ ਬਾਈ ਪਹੁੰਚਿਆ ਨਹੀਂ ਹੈਗਾ ਅੱਜ ਮਸ਼ੀਨ ਲੈ ਕੇ। ਮੈਨੂੰ ਲੱਗਦਾ ਬਈ ਅੱਜ ਤਾਂ ਬਾਈ ਟਰਾਲੀ ਟਰੂਲੀਆਂ ਇਕੱਠੀਆਂ ਕਰਾਈਆਂ ਬਾਈ ਉਹਨੇ। ਮੈਨੂੰ ਲੱਗਦਾ ਸਵੇਰ ਤੇ ਲਾਊਗਾ, ਇੱਕ ਟਰਾਲੀ ਭਰਨੀ ਹੋਈ ਤਾਂ ਦੂਏ ਟਰੈਕਟਰ ਨਾਲ ਭਰ ਦੂਗਾ ਬਾਈ। ਤੇ ਆਪਾਂ ਹੁਣ ਕੱਲ ਨੂੰ ਭਰਾ ਲੂੰਗਾ ਆਪਣੀ ਟਰਾਲੀ। ਚਲੋ ਬਾਕੀ ਦੇਖਦੇ ਆ, ਨਹੀਂ ਅੱਬਲ ਨੂੰ ਬਾਈ ਹੁਣ ਭਰਨੀ ਹੋਣੀ ਹੈਗੀ, ਕਿਉਂ ਟਾਈਮ ਬਹੁਤ ਹੋ ਗਿਆ। ਦੇਖੋ ਤੁਸੀਂ, 3:11 ਹੋ ਗਏ ਬਾਈ। 3:11 ਤੇ ਬਾਅਦ ਹੁਣ ਉਹ ਮੇਰੇ ਖਿਆਲ ਚ ਅੱਜ ਸ਼ਾਮ ਨੂੰ ਆ ਜਾਊਗਾ ਬਾਈ, ਤੇ ਕੱਲ੍ਹ ਨੂੰ ਸਵੇਰੇ ਤੇ ਲੱਗ ਜਾਊਗਾ। ਤੇ ਆਪਾਂ ਇਹਨੇ ਸਵਰਾਜ ਦੀ ਵੀ ਲਾਈਟ ਲੂਟ ਰਿਪੇਅਰ ਕਰ ਲਈ ਆ। ਇਹਦੇ ਦੇਖੋ ਸਾਰੇ ਡੈਕੇ ਮੈਂ ਸਾਰੇ ਨਟ ਗਿਰ ਗਏ ਆ। ਇਹ ਦੇਖੋ, ਦੇਖੋ ਬਾਈ, ਇੱਕ ਨਟ ਰਹਿ ਗਿਆ। ਇਹਨੂੰ ਬਾਹਰ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਕੱਢ ਕੇ ਇਹਨੂੰ ਨਾਲ ਜੋੜ ਕੇ ਜਿਸ ਤਰ੍ਹਾਂ ਵੀ ਆਹ ਏ, ਇੱਕਾਂ ਦੀ ਗੱਲਬਾਤ ਤਾਂ ਬਣਨੀ ਕਿ ਨਹੀਂ ਮੈਨੂੰ ਲੱਗ ਰਿਹਾ, ਪਰ ਜਿਸ ਤਰ੍ਹਾਂ ਚਲੋ ਹੋਈ ਗੱਲਬਾਤ ਉਕਣਾ ਇਹਨੂੰ ਸੈੱਟ ਕਰ ਦਿੰਦੇ ਆ ਬਾਈ। ਬਾਕੀ ਬਾਈ ਆਪਾਂ ਨੇ ਨਾ ਜਿਹੜੀ ਕਿ ਟਰਾਲਾ ਹੈ, ਆ ਦੇਖਣ ਨੂੰ ਤਾਂ ਬਾਈ ਛੋਟਾ ਲੱਗਦਾ ਹੋਣਾ, ਪਰ ਛੋਟਾ ਨਹੀਂ ਹੈ ਟਰਾਲਾ ਆਹ। ਆਪਾਂ ਕੋਲ ਫੀਤਾ ਨਾਲ ਨਾਪਿਆ ਆਹ, 14 ਫੁੱਟ ਦਾ ਬਾਈ ਆਹ ਲੰਬਾ ਏ ਤੇ ਪੂਰੇ 7 ਫੁੱਟ ਵਿੱਚ ਤੇ ਤਿਆਰ ਆ, 3 ਫੁੱਟ ਵਿੱਡ ਆ। ਦੇਖੋ ਬਾਈ, ਬਹੁਤ ਜੀਰੀ ਆ ਜਾਣੀ ਇਹਦੇ ਵਿੱਚ। ਵਿੱਡ ਤੁਹਾਨੂੰ ਦਿਖਦਾ ਹੀ ਹੋਣਾ ਵੀਡੀਓ ਦੇ ਵਿੱਚ। ਉਹ ਟਰਾਲੀ ਵੀ ਹੈ ਪੁਰਾਣੇ ਟਾਈਪ ਦੀ ਆ, ਪਰ ਇਹਦੇ ਵਿੱਚ ਜੀਰੀ ਜੂਰੀ ਬਹੁਤ ਆ ਜਾਣੀ। ਦੇਖੋ, 14 ਫੁੱਟ ਲੰਬਾ ਪੂਰਾ ਤਿਆਰ ਹੋਇਆ ਵਾ ਜਿਹੜੇ ਵਿੱਚ ਤੇ ਇਹ ਉਰੇ ਤੱਕ 14 ਫੁੱਟ। ਬਾਕੀ ਬਈ ਆ ਐਕਸਟਰਾ ਸਪੇਸ ਹੋ ਗਈ, ਠੀਕ ਆ। ਤੇ ਬਾਕੀ 3 ਫੁੱਟ ਉੱਪਰ ਨੂੰ ਹੋ ਗਿਆ ਤੇ ਬਾਕੀ 7 ਫੁੱਟ ਚੌੜਾ ਹੋ ਗਿਆ। ਬਾਕੀ ਬਈ ਹੁਣ ਭਰੇ ਤੇ ਪਤਾ ਲੱਗੂਗਾ ਆਪਣੇ ਸਵਰਾਜ ਝੋਟੇ ਦਾ ਜ਼ੋਰ। ਇੰਨੇ ਕੁ ਟਰਾਲੇ ਨੂੰ ਨਹੀਂ ਸਿਆਣਦਾ ਬਈ ਆਹ, ਘੱਟੋ ਘੱਟ ਬੜਾ ਟਰਾਲਾ ਚਾਹੀਦਾ ਇਹਦੇ ਖਾਤਰ ਤਾਂ। ਹਾਂਜੀ ਬਈ, ਲਾਈਟ ਤਾਂ ਆਪਾਂ ਨੇ ਕਰਤੀ ਸਹੀ, ਇਹਦੇ 'ਚ ਨਹੀਂ ਬਈ ਅੰਦਰ ਹੋਈ ਤੇ ਊਂ ਸਹੀ ਹੋ ਗਈ, ਚਲੋ ਸੋਹਣੀ ਲੱਗਣ ਲੱਗ ਗਈ। ਦੇਖੋ ਘੈਂਟ ਲੱਗਦਾ ਬਈ ਹੁਣ ਸਵਰਾਜ ਝੋਟਾ ਆਪਣਾ। ਤੇ ਬਾਕੀ ਇਹਦਾ ਰੰਗ ਫਿੱਟ ਗਿਆ ਬਈ, ਇਹ ਤਾਰ ਦੇਣੀ ਆਪਾਂ ਨੇ। ਊਂ ਤਾਰਾਂ ਦੇ ਕਨੈਕਸ਼ਨ ਕੁਨੈਕਸ਼ਨ ਹੋਏ ਆ ਬਾਈ, ਨਵੇਂ ਟਾਈਪ ਦੀ ਲਾਉਂਗਾ ਇੱਥੇ ਤਾਂ ਆਪਾਂ ਉਹ। ਬਾਕੀ ਬਈ ਹਵਾ ਬਹੁਤ ਸੋਹਣੀ ਸੋਹਣੀ ਚੱਲ ਰਹੀ ਆ। ਦੇਖੋ ਬਾਈ, ਵੈਦਰ ਵਧੀਆ, ਧੁੱਪਾਂ ਮਾ ਗਰਮੀ ਲੱਗਦੀ ਆ, ਛਾਵਾਂ ਬਈ ਠੰਡੀ ਹਵਾ ਚੱਲ ਰਹੀ ਆ। ਹਾਂਜੀ ਬਈ, ਹੁਣ ਆ ਗਏ ਤੇ ਆਪਾਂ 104 ਦੇ ਵਿੱਚ, ਜਿੱਥੇ ਕਿ ਆਪਣੀ ਮਸ਼ੀਨ ਪੈਪ ਪਾ ਰਹੀ ਆ ਬਈ ਆਹ ਸੀਵਰੇਜ ਵਾਲੇ। ਇੱਥੇ ਤਾਂ ਬਈ ਹੌਦੀਆਂ ਬਣੂਗੀਆਂ ਤੇ ਇੱਕੋ ਹੌਦੀ ਉੱਥੇ ਬਣੂਗੀ। ਪੈਪ ਨੂੰ ਰੱਸਾ ਪਾ ਲਿਆ ਬਈ, ਹੁਣ ਮਸ਼ੀਨ ਨਾਲ ਬਕਟ ਨਾਲ ਚੱਕਿਆ ਜਾਊਗਾ ਇਹਨੂੰ ਤੇ ਚੱਕ ਕੇ ਇਹਨੂੰ ਵਿੱਚ ਮਨਿਆਦ ਦੇ ਫਿਕਸ ਕਰ ਦੇਣਾ। ਹੈ ਪੂਰਾ ਹੈਵੀ ਹੈ ਬਈ ਆਹ, ਟੁੱਟਣੇ ਕਾ ਨਹੀਂ ਹੈ। ਐਨ ਪੂਰਾ ਹੈਵੀ ਪਟਾ ਬਈ ਆਹ। ਥੋੜਾ ਜਿਹਾ ਇੱਧਰ ਤੇ ਫਿਰਿਆ ਵਾ ਬਈ ਆਹ।
ਹੁਣ ਬਈ ਮਸ਼ੀਨ ਨੂੰ ਗਾਹਾਂ ਕਰਕੇ ਹੌਲੀ ਹੌਲੀ ਲਿਜਾ ਕੇ ਇਸ ਨੂੰ ਬੁਨਿਆਦ ਦੇ ਵਿੱਚ ਫਿੱਟ ਕਰ ਦੇਣਾ। ਬਹੁਤ ਧਿਆਨ ਨਾਲ ਲਿਜਾਣਾ ਪੈਂਦਾ ਬਈ ਆਹ, ਕਿਉਂ ਟੁੱਟਣ ਦਾ ਖਤਰਾ ਹੁੰਦਾ ਬਈ ਇਹਦਾ। ਜੇ ਮਾੜਾ ਮੋਟਾ ਨਾਲ ਲੱਗ ਗਿਆ, ਬਸ ਇਹਨੇ ਟੁੱਟ ਜਾਣਾ। ਹੁਣ ਬਾਈ ਇਹਨੂੰ ਬਹੁਤ ਧਿਆਨ ਦੇ ਨਾਲ ਵਿੱਚ ਰੱਖਿਆ ਜਾਊਗਾ। ਆਹ ਜੁਗਾੜ ਪੈਂਦਾ ਵੀ ਇਹਦੇ ਜੁਆਇੰਟ ਦੇ ਵਿੱਚ, ਜਿਹੜਾ ਕਿ ਉਹ ਗੋਲ ਗੋਲ ਜਿਹਾ, ਉੱਥੇ ਵਿੱਚ ਫਸਾ ਕੇ ਫਿਰ ਵਿੱਚ ਪ੍ਰੈਸ ਕਰ ਦਿੱਤਾ ਜਾਂਦਾ ਉਸ ਨੂੰ, ਪੈਪ ਨੂੰ। ਦੇਖੋ, ਉਹ ਪਾ ਰਿਹਾ ਬਾਈ। ਹੁਣ ਉਹਨੂੰ ਬਈ ਇਹਦੇ ਵਿੱਚ ਫਸਾ ਦੇਣਾ। ਜਿੱਕਣਾ ਬਈ ਆਹ ਫਸਾਇਆ ਵਾ ਇੱਧਰ। ਇਹਦੇ ਪਰ ਮਾਲ ਵੀ ਪਊਗਾ ਨਾ। ਬਾਕੀ ਬਈ ਪਿੱਛੇ ਲੇਬਰ ਸੀਮਿੰਟ ਲਾ ਕੇ ਇਹਨਾਂ ਜੁਆਇੰਟਾਂ ਪਰ ਸੀਮਿੰਟ ਪਾਊਗਾ ਵੀ ਜੇ ਤਾਂ ਕੋਈ ਜੋੜਾ ਲੀਕ ਨਾ ਹੋਵੇ। ਥੱਲੇ ਵੀ ਲੈਂਟਰ ਵੀ ਪਾਇਆ ਵਾ ਨਾ ਇਹਦੇ, ਜਿੱਥੇ ਕਿ ਸੀਵਰੇਜ ਪੈ ਰਹੀ ਹੈ। ਐਨ ਬਈ ਪੂਰਾ ਪੂਰਾ। ਹੋ ਗਿਆ ਬਾਈ ਫਿੱਟ ਪੂਰਾ ਪ੍ਰੋਪਰ, ਐਨ ਸਹੀ ਤਰੀਕੇ ਨਾਲ ਫਿੱਟ ਹੋ ਗਿਆ। ਹਾਂਜੀ ਬਈ, ਜੀਰੀ ਤਾਂ ਆਪਣੀ ਵੱਢ ਨਹੀਂ ਹੋਈ ਹੈਗੀ, ਅੱਜ ਮਸ਼ੀਨ ਹੀ ਨਹੀਂ ਆਈ ਹੈਗੀ। ਆਪਾਂ ਤਾਂ ਸੋਚਿਆ ਵੀ ਲਾਈਟਾਂ ਲੂਟਾਂ ਦਾ ਕਨੈਕਸ਼ਨ ਕਰ ਦਿੰਦੇ ਆ ਬਈ। ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਬਈ ਲਾਈਟਾਂ ਦਾ ਕਨੈਕਸ਼ਨ ਦਿਖਾਉਂਦੇ ਆ ਕਰਕੇ ਅੱਜ ਵੀ ਕਿਸ ਤਰ੍ਹਾਂ ਦੀ ਲੁੱਕ ਆਉਂਦੀ ਟਰੈਕਟਰ ਦੀ। ਬਾਕੀ ਬਈ ਸ਼ਾਮ ਵੀ ਹੋ ਗਈ, ਬਸ ਥੋੜ੍ਹੇ ਟਾਈਮ ਦੀ ਵੇਟ ਕਰ ਲਓ, ਅੱਧਾ ਘੰਟਾ ਲਾਉਣਾ ਆਪਾਂ ਨੇ, ਅੱਧੇ ਘੰਟੇ ਦੇ ਵਿੱਚ ਸਾਰਾ ਓਕੇ ਕਰ ਦੇਣਾ ਕੰਮ। ਇੱਥੇ ਬਈ ਕੱਪੜਾ ਵਿਛਾ ਲਿਆ, ਸ਼ੋਬਰ ਸਕ੍ਰੈਚ ਬਣੇ ਤੇ। ਚੱਲ ਰਿਹਾ ਬਈ ਕੰਮ ਫਿਟਿੰਗ ਤੇ ਇਹਦਾ ਵੀ, ਇਹ ਲਾਈਟਾਂ ਦਾ ਹੋ ਗਿਆ ਬਈ, ਇਹਨਾਂ ਦਾ ਹੋ ਗਿਆ। ਤੇ ਆਪਾਂ ਤਾਰ ਬਈ ਮੋਟੀ ਮਿਲ ਗਈ ਆਪਾਂ ਨੂੰ, ਇਹ ਮੋਟੀ ਤਾਰ ਪਾ ਦੇਣੀ, ਇੱਕ ਬਈ ਅਰਥ ਨੂੰ ਪਾ ਦੇਣੀ ਤੇ ਬਾਕੀ ਇੱਕੇ ਸੁੱਚ ਲਾ ਦੇਣੀ ਬਈ ਸਾਰੀਆਂ ਨੂੰ। ਵਿੱਚ ਉੱਪਰ ਦੀਆਂ ਹਮਰ ਲਾਈਟ ਹੋ ਗਈ ਤੇ ਵਿੱਚ ਆਹ ਲਾਈਟਾਂ ਹੋ ਗਈਆਂ ਤੇ ਵਿੱਚ ਬਈ ਆਹ LED screen ਹੋ ਗਈ। ਹਾਂਜੀ ਬਈ, ਉੱਪਰ ਤੇ ਤਾਂ ਆਪਾਂ ਨੇ ਤਾਰਾਂ ਦੀ ਪ੍ਰੋਪਰ ਫਿਟਿੰਗ ਕਰਤੀ, ਬਸ ਹੁਣ ਸਿਰਫ ਥੱਲੇ ਤੇ ਆਪਾਂ ਨੇ ਅਰਥ ਦਾ ਕਨੈਕਸ਼ਨ ਕਰਨਾ, ਬਾਕੀ LED ਦਾ ਕਨੈਕਸ਼ਨ ਕਰਨਾ। ਦੇਖੋ ਬਈ, ਪਰ ਪੀਲੀ ਪੀਲੀ ਯੈਲੋ ਯੈਲੋ ਤਾਰ ਦਾ ਦੂਰ ਤੇ ਬੁਰੀ ਲੱਗੂਗੀ ਬਈ ਮਾੜੀ ਜੀ। ਚਲੋ ਆਪਾਂ ਟੇਪ ਕਰ ਦੂੰਗਾ ਆਪਾਂ ਵਾਈਟ ਰੰਗ ਵਾਲੀ, ਉਹ ਇੱਥੇ ਤੇ ਮਾਰ ਦੋ। ਆਪਾਂ ਦੋ ਹੀ ਕਾਲੀ ਤਾਰ ਮਿਲੀ, ਨਹੀਂ ਤਾਂ ਬਲੈਕ ਤਾਰ ਨਾਲ ਕਰਨੀ ਤੀ ਬਈ ਫਿਟਿੰਗ ਆਪਾਂ ਨੇ। ਬਾਕੀ ਬਈ ਇਹ ਪ੍ਰੋਪਰ ਚੰਗੀ ਤਰ੍ਹਾਂ ਟਾਈਟ ਕਰਤੇ ਤੇ ਇਹਨਾਂ ਦੀ ਸਪਲਾਈ ਚੰਗੀ ਤਰ੍ਹਾਂ ਦੇਤੀ। ਹੁਣ ਥੱਲੇ ਤੇ ਇੱਕ ਤਾਰ ਕਰੰਟ ਲਿਆਉਣਾ ਪੈਣਾ ਬਈ, ਅਰਥ ਆਪਾਂ ਨੇ ਉੱਪਰ ਦੇ ਦੇਣਾ ਤੇ ਇੱਕ ਸੁੱਚ ਲਾਉਣੀ ਪੈਣੀ ਇਹਨਾਂ ਨੂੰ।
ਜੀ ਬਾਈ, ਚੈੱਕ ਕਰੋ ਟਰੈਕਟਰ ਦੀ ਫਾਈਨਲ ਲੁੱਕ। ਕਰਦੇ ਬਾਈ ਆਨ। ਦੇਖੋ ਬਾਈ, ਲੱਗ ਰਹੀਆਂ ਘੈਂਟ ਪੂਰੀਆਂ। ਬਾਕੀ ਬਾਈ ਵੀਡੀਓ ਦੇ ਵਿੱਚ ਨਹੀਂ ਵਧੀਆ ਲੱਗਦੀਆਂ ਇੰਨੀਆਂ, ਜਿੰਨੀਆਂ ਕਿ ਰੀਅਲ 'ਚ ਵਧੀਆ ਲੱਗਣਗੀਆਂ ਆਹ ਦੇਖਣ 'ਚ। ਬਾਕੀ ਬਾਈ ਆਪਾਂ ਨੇ ਜਿਹੜਾ ਸਕਰੀਨ ਦੇ ਵਿੱਚ ਚੱਲ ਰਿਹਾ ਹੈ, ਇਹ ਤੇ ਬਾਅਦ ਆਪਾਂ ਇਹਦੇ ਵਿੱਚ ਆਪਾਂ Punjabvlogs0037 ਆਪਣੇ ਚੈਨਲ ਦਾ ਨਾਮ ਲਿਖੂੰਗਾ ਬਾਈ। ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹੜੇ ਕਿ ਮੇਰੇ ਵੀਰ ਵੀਡੀਓ ਦੇਖ ਰਹੇ ਆ। ਦੇਖੋ ਬਾਈ, ਛਤਰੀ ਦੀ ਲੁੱਕ ਤਾਂ ਐਨ ਸਿਰਾ ਹੋ ਗਈ, ਦੇਖੋ ਐਨ ਪੂਰੀ ਅੱਖਾਂ ਪੈ ਰਹੀ ਬਾਈ ਦੂਰ ਤੇ ਤਾਂ ਲਾਈਟ ਆਹ। ਤੇ ਬਾਕੀ ਬਾਈ ਇੱਕ ਤਾਰ ਪਾਰੇ ਤੇ ਰਹਿ ਰਹੀ, ਆਪਾਂ ਤੁਹਾਨੂੰ ਸਿਰਫ ਚਲਾ ਕੇ ਦਿਖਾ ਰਹੇ ਹਾਂ ਵੀ ਐਨ ਵਧੀਆ ਹੋ ਗਿਆ ਸਿਰਾ ਹੈ ਨਾ। ਦੇਖੋ ਬਾਈ। ਹਾਂਜੀ ਬਾਈ, ਦੇਖੋ ਐਨ ਗੱਲਬਾਤ ਹੋ ਗਈ ਓਕੇ। ਤੇ ਬਾਕੀ ਇਹ ਇੰਡੀਕੇਟਰਾਂ ਦੀ ਪਰਫਾਰਮੈਂਸ ਬਾਈ ਵਧੀਆ ਨਹੀਂ ਰਹੀ, ਤੁਹਾਨੂੰ ਪਹਿਲਾਂ ਹੀ ਪਤਾ ਹੈ। ਤੇ ਫਰੰਟ ਲਾਈਟਾਂ ਬਾਈ ਸਿਰਫ ਇਹਨਾਂ ਦੇ ਗਲਾਸ ਉਤਰ ਗਏ, ਊਂ ਓਕੇ ਐਨ ਵਧੀਆ ਲੱਗਦੀ। ਦੇਖੋ ਤੁਸੀਂ ਰਾਤ ਨੂੰ ਜੇ ਆਪਾਂ ਸੁੱਚ ਲਾ ਕੇ ਦੁਬਾਰਾ ਕੱਟਦੇ ਆ, ਫਿਰ ਕਲਰ ਚੇਂਜ ਕਰਦੀ ਹੈ, ਕਦੇ ਰੈੱਡ ਹੋ ਜਾਂਦਾ, ਕਦੇ ਕੋਈ ਰੰਗ ਹੋ ਜਾਂਦਾ ਇਹਨਾਂ ਦਾ। ਤੇ ਬਾਕੀ ਵੀ ਆਪਾਂ ਨੇ ਬਾਲੀਆਂ ਨਹੀਂ, ਇਹਦੀ ਲੋੜ ਨਹੀਂ ਹੈਗੀ, ਕਿਉਂ ਇਹਦਾ ਅੰਨ੍ਹਾ ਕਰਦੀਆਂ ਬੰਦੇ ਨੂੰ ਮੂਹਰੇ ਤੇ, ਬਹੁਤ ਜ਼ਿਆਦਾ ਲਾਈਟ ਇਹਨਾਂ ਦੀ ਬਾਈ। ਬਾਕੀ ਬਾਈ ਜਿਹੜੀਆਂ ਉੱਪਰਲੀਆਂ ਲਾਈਟਾਂ ਲੱਗੀਆਂ, ਉਹ ਸਿਰਾ ਗੱਲਬਾਤ ਆ। ਦੇਖੋ ਐਨ ਮੂਹਰੇ ਸਿਰਾ, ਐਨ ਕੋਈ ਲਾਈਟ ਨਹੀਂ ਬਲ ਰਹੀ। ਲਾਈਟਾਂ ਦਾ ਚਾਨਣਾ ਦੇਖੋ ਤੁਸੀਂ ਕਿੰਨਾ ਚਾਨਣਾ ਹੈ ਬਾਈ। ਚਲੋ ਠੀਕ ਆ ਬਾਈ, ਇਹ ਵੀਡੀਓ ਨੂੰ ਆਪਾਂ ਕਰਦੇ ਇਹਨੂੰ ਇੱਥੇ ਹੀ ਸਮਾਪਤ। ਬਲੌਗ ਵਧੀਆ ਲੱਗੇ ਤਾਂ ਬਾਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜਰੂਰ ਕਰ ਲਿਓ। ਜਿਹੜੇ ਕਿ ਮੇਰੇ ਵੀਰ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਜਰੂਰ ਕਰ ਲਿਓ। ਹੁਣ ਆਪਾਂ ਇਹ ਬਲੌਗ ਨੂੰ ਕਰਦੇ ਹਾਂ ਇੱਥੇ ਹੀ ਸਮਾਪਤ।